ਮੇਰਾ ਨਾਮ ਜੀ ਮੁਖਤਿਆਰ Singh.
ਪਿੰਡ ਕਿਹੜਾ ਜੀ?
Hazara ਸਿੰਘ ਵਾਲਾ ਜੀ।
ਤੇ ਮੁਖਤਿਆਰ Singh ਜੀ, ਇਹ ਜਿਹੜਾ Hazara Singh ਵਾਲਾ Miner, ਇਹ ਕਦੋਂ ਟੁੱਟਿਆ, ਕਿਵੇਂ ਟੁੱਟਿਆ ਹੈ?
ਇਹ ਕੱਲ੍ਹ ਸ਼ਾਮ ਨੂੰ ਟੁੱਟਿਆ ਜੀ।
ਕਿਵੇਂ ਟੁੱਟਿਆ ਜੀ?
ਇਹ ਜੀ ਪਾਣੀ ਪਿੱਛੋਂ ਆਉਂਦਾ ਸਾਰਾ ਤੇ ਆਹ ਟਾਈਲਾਂ ਨਾ ਸਾਰੀਆਂ ਬੰਦ ਕਰ ਦਿੰਦੇ ਨੇ ਅੱਗੋਂ। ਇਹਨਾਂ ਨੇ ਕੋਈ ਬੰਦਾ ਸਾਡੇ ਪਿੰਡ ਦਾ Hazara Singh ਵਾਲਾ ਰੱਖਿਆ ਹੈ, ਉਹ ਜੱਜ Singh ਪੁੱਤਰ ਮਾਛੂ Singh ਦਾ, ਉਹ ਇੱਥੇ ਬੰਦ ਕਰ ਜਾਂਦਾ ਹੈ ਤੇ ਬੜਲੇ ਸਵੇਰੇ ਆਉਂਦਾ ਹੈ ਤੇ ਵੇਖ ਕਹਿੰਦਾ ਮੈਂ ਇਹਦਾ ਨਾ ਫੋਟੋ ਕਰ ਤੇ ਮੈਂ ਪਿਛਾਂਹ ਭੇਜਦਾ ਹੁੰਦਾ ਆ। ਤੇ ਇਸ ਕਰਕੇ ਪਾਣੀ ਓਵਰ ਹੋਣ ਕਰਕੇ ਪਿੱਛੋਂ ਆਉਂਦਾ ਹੈ ਤੇ ਇਹ Miner ਟੁੱਟ ਗਿਆ।
ਨਹੀਂ, ਜਦੋਂ ਜਦੋਂ ਕਿਸਾਨਾਂ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ ਤੇ ਹੈਡ ਤੋਂ ਬੰਦ ਨਹੀਂ ਕੀਤਾ ਜਾਂਦਾ?
ਇਹ ਜੀ ਹੈ ਉੱਥੋਂ ਥੋੜ੍ਹੀ ਕਰਦੇ, ਉਹ ਇੱਥੋਂ ਹੀ ਕਰਦੇ ਨੇ ਟਾਈਲਾਂ ਕੋਲ ਹੀ ਬੰਦ ਜੀ।
ਤੇ ਟਾਈਲਾਂ ਕੋਲ ਬੰਦ ਕਰਦੇ ਤੇ ਇਹ Miner ਓਵਰਫਲੋ ਹੋ ਜਾਂਦਾ, ਟੁੱਟ ਜਾਂਦਾ।
ਹਾਂਜੀ ਹਾਂਜੀ।
ਤੇ ਮਹਿਕਮੇ ਨੂੰ ਕੀ ਮੰਗ ਕਰਦੇ ਹੋ?
ਮਹਿਕਮੇ ਕੋਲ ਇਹ ਮੰਗ ਕਰਨੇ ਆ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਹੈ ਉਹਦਾ ਹਰਜਾਨਾ ਦੇਵੇ, ਬਾਕੀ ਇਹਨੂੰ ਬੰਦ ਕਰਨ ਕਿ ਅੱਗੇ ਵਾਸਤੇ ਨਾ ਟੁੱਟੇ। ਇਸ ਤੋਂ ਪਹਿਲੇ ਵੀ 20 ਕੁ ਦਿਨ ਹੋ ਗਏ ਨੇ, ਆ ਪਿੱਛੇ ਨਾਲ ਟੁੱਟਿਆ ਹੈ ਤੋੜ, ਉਹ ਅਸੀਂ ਆਪ ਬੰਨਿਆ ਹੈ ਤੇ ਆਹ ਹੁਣ 10 ਫੁੱਟ ਦਾ ਪਾੜ ਹੋ ਗਿਆ ਹੈ। ਇਹ ਮਹਿਕਮਾ ਦੇ ਉੱਤੇ ਬੰਨੇ। ਮੇਰਾ ਨਾਮ ਜੀ ਮੁਖਤਿਆਰ Singh.
ਪਿੰਡ ਕਿਹੜਾ ਜੀ?
Hazara Singh ਵਾਲਾ ਜੀ।
ਤੇ ਮੁਖਤਿਆਰ Singh ਜੀ, ਇਹ ਜਿਹੜਾ Hazara Singh ਵਾਲਾ Miner, ਇਹ ਕਦੋਂ ਟੁੱਟਿਆ, ਕਿਵੇਂ ਟੁੱਟਿਆ ਹੈ?
ਇਹ ਕੱਲ੍ਹ ਸ਼ਾਮ ਨੂੰ ਟੁੱਟਿਆ ਜੀ।
ਕਿਵੇਂ ਟੁੱਟਿਆ ਜੀ?
ਇਹ ਜੀ ਪਾਣੀ ਪਿੱਛੋਂ ਆਉਂਦਾ ਸਾਰਾ ਤੇ ਆਹ ਟਾਈਲਾਂ ਨਾ ਸਾਰੀਆਂ ਬੰਦ ਕਰ ਦਿੰਦੇ ਨੇ ਅੱਗੋਂ। ਇਹਨਾਂ ਨੇ ਕੋਈ ਬੰਦਾ ਸਾਡੇ ਪਿੰਡ ਦਾ Hazara Singh ਵਾਲਾ ਰੱਖਿਆ ਹੈ, ਉਹ ਜੱਜ Singh ਪੁੱਤਰ ਮਾਛੂ Singh ਦਾ, ਉਹ ਇੱਥੇ ਬੰਦ ਕਰ ਜਾਂਦਾ ਹੈ ਤੇ ਬੜਲੇ ਸਵੇਰੇ ਆਉਂਦਾ ਹੈ ਤੇ ਵੇਖ ਕਹਿੰਦਾ ਮੈਂ ਇਹਦਾ ਨਾ ਫੋਟੋ ਕਰ ਤੇ ਮੈਂ ਪਿਛਾਂਹ ਭੇਜਦਾ ਹੁੰਦਾ ਆ। ਤੇ ਇਸ ਕਰਕੇ ਪਾਣੀ ਓਵਰ ਹੋਣ ਕਰਕੇ ਪਿੱਛੋਂ ਆਉਂਦਾ ਹੈ ਤੇ ਇਹ Miner ਟੁੱਟ ਗਿਆ।
ਨਹੀਂ, ਜਦੋਂ ਜਦੋਂ ਕਿਸਾਨਾਂ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ ਤੇ ਹੈਡ ਤੋਂ ਬੰਦ ਨਹੀਂ ਕੀਤਾ ਜਾਂਦਾ?
ਇਹ ਜੀ ਹੈ ਉੱਥੋਂ ਥੋੜ੍ਹੀ ਕਰਦੇ, ਉਹ ਇੱਥੋਂ ਹੀ ਕਰਦੇ ਨੇ ਟਾਈਲਾਂ ਕੋਲ ਹੀ ਬੰਦ ਜੀ।
ਤੇ ਟਾਈਲਾਂ ਕੋਲ ਬੰਦ ਕਰਦੇ ਤੇ ਇਹ Miner ਓਵਰਫਲੋ ਹੋ ਜਾਂਦਾ, ਟੁੱਟ ਜਾਂਦਾ।
ਹਾਂਜੀ ਹਾਂਜੀ।
ਤੇ ਮਹਿਕਮੇ ਨੂੰ ਕੀ ਮੰਗ ਕਰਦੇ ਹੋ?
ਮਹਿਕਮੇ ਕੋਲ ਇਹ ਮੰਗ ਕਰਨੇ ਆ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਹੈ ਉਹਦਾ ਹਰਜਾਨਾ ਦੇਵੇ, ਬਾਕੀ ਇਹਨੂੰ ਬੰਦ ਕਰਨ ਕਿ ਅੱਗੇ ਵਾਸਤੇ ਨਾ ਟੁੱਟੇ। ਇਸ ਤੋਂ ਪਹਿਲੇ ਵੀ 20 ਕੁ ਦਿਨ ਹੋ ਗਏ ਨੇ, ਆ ਪਿੱਛੇ ਨਾਲ ਟੁੱਟਿਆ ਹੈ ਤੋੜ, ਉਹ ਅਸੀਂ ਆਪ ਬੰਨਿਆ ਹੈ ਤੇ ਆਹ ਹੁਣ 10 ਫੁੱਟ ਦਾ ਪਾੜ ਹੋ ਗਿਆ ਹੈ। ਇਹ ਮਹਿਕਮਾ ਦੇ ਉੱਤੇ ਬੰਨੇ। ਮੇਰਾ ਨਾਮ ਜੀ ਮੁਖਤਿਆਰ Singh.
ਪਿੰਡ ਕਿਹੜਾ ਜੀ?
Hazara Singh ਵਾਲਾ ਜੀ।
ਤੇ ਮੁਖਤਿਆਰ Singh ਜੀ, ਇਹ ਜਿਹੜਾ Hazara Singh ਵਾਲਾ Miner, ਇਹ ਕਦੋਂ ਟੁੱਟਿਆ, ਕਿਵੇਂ ਟੁੱਟਿਆ ਹੈ?
ਇਹ ਕੱਲ੍ਹ ਸ਼ਾਮ ਨੂੰ ਟੁੱਟਿਆ ਜੀ।
ਕਿਵੇਂ ਟੁੱਟਿਆ ਜੀ?
ਇਹ ਜੀ ਪਾਣੀ ਪਿੱਛੋਂ ਆਉਂਦਾ ਸਾਰਾ ਤੇ ਆਹ ਟਾਈਲਾਂ ਨਾ ਸਾਰੀਆਂ ਬੰਦ ਕਰ ਦਿੰਦੇ ਨੇ ਅੱਗੋਂ। ਇਹਨਾਂ ਨੇ ਕੋਈ ਬੰਦਾ ਸਾਡੇ ਪਿੰਡ ਦਾ Hazara Singh ਵਾਲਾ ਰੱਖਿਆ ਹੈ, ਉਹ ਜੱਜ Singh ਪੁੱਤਰ ਮਾਛੂ Singh ਦਾ, ਉਹ ਇੱਥੇ ਬੰਦ ਕਰ ਜਾਂਦਾ ਹੈ ਤੇ ਬੜਲੇ ਸਵੇਰੇ ਆਉਂਦਾ ਹੈ ਤੇ ਵੇਖ ਕਹਿੰਦਾ ਮੈਂ ਇਹਦਾ ਨਾ ਫੋਟੋ ਕਰ ਤੇ ਮੈਂ ਪਿਛਾਂਹ ਭੇਜਦਾ ਹੁੰਦਾ ਆ। ਤੇ ਇਸ ਕਰਕੇ ਪਾਣੀ ਓਵਰ ਹੋਣ ਕਰਕੇ ਪਿੱਛੋਂ ਆਉਂਦਾ ਹੈ ਤੇ ਇਹ Miner ਟੁੱਟ ਗਿਆ।
ਨਹੀਂ, ਜਦੋਂ ਜਦੋਂ ਕਿਸਾਨਾਂ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ ਤੇ ਹੈਡ ਤੋਂ ਬੰਦ ਨਹੀਂ ਕੀਤਾ ਜਾਂਦਾ?
ਇਹ ਜੀ ਹੈ ਉੱਥੋਂ ਥੋੜ੍ਹੀ ਕਰਦੇ, ਉਹ ਇੱਥੋਂ ਹੀ ਕਰਦੇ ਨੇ ਟਾਈਲਾਂ ਕੋਲ ਹੀ ਬੰਦ ਜੀ।
ਤੇ ਟਾਈਲਾਂ ਕੋਲ ਬੰਦ ਕਰਦੇ ਤੇ ਇਹ Miner ਓਵਰਫਲੋ ਹੋ ਜਾਂਦਾ, ਟੁੱਟ ਜਾਂਦਾ।
ਹਾਂਜੀ ਹਾਂਜੀ।
ਤੇ ਮਹਿਕਮੇ ਨੂੰ ਕੀ ਮੰਗ ਕਰਦੇ ਹੋ?
ਮਹਿਕਮੇ ਕੋਲ ਇਹ ਮੰਗ ਕਰਨੇ ਆ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਹੈ ਉਹਦਾ ਹਰਜਾਨਾ ਦੇਵੇ, ਬਾਕੀ ਇਹਨੂੰ ਬੰਦ ਕਰਨ ਕਿ ਅੱਗੇ ਵਾਸਤੇ ਨਾ ਟੁੱਟੇ।
ਇਸ ਤੋਂ ਪਹਿਲੇ ਵੀ 20 ਕੁ ਦਿਨ ਹੋ ਗਏ ਨੇ, ਆ ਪਿੱਛੇ ਨਾਲ ਟੁੱਟਿਆ ਏ ਤੋੜ, ਉਹ ਅਸੀਂ ਆਪ ਬੰਨਿਆ ਹੈ ਤੇ ਆਹ ਹੁਣ 10 ਫੁੱਟ ਦਾ ਪਾੜ ਹੋ ਗਿਆ ਹੈ। ਇਹ ਮਹਿਕਮਾ ਦੇ ਪੇ ਬੰਨੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।